GURU MERE SANG ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ।
ਆਪ ਬਚਾਈ ਤਨ ਮਨ ਕਾਟ ਕਾਟ ਸਭ ਵਿਅਕਤੀ ਵਿੱਚ ਅਗਨੀ, ਇਹ ਤਾਂ ਹੀ ਨਹੀਂ ਪੈਦਾ ਹੋਈ ਆਪਣੀ। ਪਰ ਕਹਿੰਦੇ ਜਿਹੜਾ ਮਨਮੁਖ ਜੀਵ ਹੈ, ਗੁਰਮੁਖ ਨੂੰ ਸੂਝੀ ਨਹੀਂ, ਉਹ ਸੰਸਾਰ ਦਾ ਧਨ, ਉਹ ਵਿਚਾਰਾ ਬਿਸਤਰੇ ਤੇ ਪਿਆ ਵਾ, ਇਧਰੋਂ ਸਾਹ ਜਾਣ ਲੱਗਿਆ, ਉਹਦੇ ਫੁਰਨਾ ਬਣਿਆ ਵੀ ਮੈਂ ਦੱਸ ਦਵਾਂ ਵੀ ਕਿਤੇ ਮੇਰੇ ਤੋਂ ਬਾਅਦ ਆ ਕੰਮ ਰਹਿ ਨਾ ਜਾਵੇ ਕੋਈ। ਤੇ ਗੁਰੂ ਸਾਹਿਬ ਕੀ ਦੱਸਦੇ? ਕਹਿੰਦੇ ਮਨਮੁਖ ਦੀ ਨਿਸ਼ਾਨੀ ਹੈ। ਹੁਣ ਜਿਹੜੇ ਮਨ 'ਚ ਵਸ ਗਿਆ ਮਾਇਆ ਕੂੜ, ਤੇ ਬਾਣੀ ਦੱਸਦੀ, ਕਹਿੰਦੇ ਅੰਤ ਕਾਲ ਜੇ ਲక్ష్ਮੀ ਸਿਮਰੇ ਐਸੀ ਚਿੰਤਾ ਮੇ ਜੇ ਮਰੇ ਸਰਪ ਜੋਨ ਵਲ ਵਲ। ਕਹਿੰਦੇ ਜੇ ਤੁਸੀਂ ਮੰਗਿਆ ਠਾਕੁਰ ਕੋ ਉਹਨੂੰ ਦੇ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ। ਜੋ ਤੁਹਾਡਾ ਮਨ ਕਰਮ ਕਰ ਰਿਹਾ ਹੈ, ਜੋ ਮੰਗ ਰਿਹਾ, ਤੁਸੀਂ ਮਰਨ ਲੱਗੇ ਤੁਹਾਡੇ ਪੁਰਨੇ ਧੀਆਂ ਪੁੱਤਰਾਂ ਦੇ ਹੈ, ਤੁਸੀਂ ਮੰਗ ਲਿਆ ਵਾ, ਜੋ ਤੁਸੀਂ ਸਿਮਰਦੇ ਪਏ ਜੇ ਉਹੀ ਮਿਲਣਾ ਜੇ ਗੁਰਮੁਖੋ। ਜਿਵੇਂ ਪੜਦੇ ਅੰਤ ਕਾਲ ਜੇ ਲੜਕੇ ਸਿਮਰੇ ਐਸੀ ਚਿੰਤਾ ਮੈਂ ਜੇ ਮਰੇ ਸੂਕਰ ਜੂਨ, ਸੂਰ ਦੀ ਜੂਨ ਚ ਪਾ ਦਿੰਦੇ, ਕਹਿੰਦੇ ਜੰਮੀ ਜਾ ਨਿਆਣੇ ਤੇ ਚੱਲ ਤੁਰਿਆ ਫਿਰ ਗੰਦ ਦੇ ਵਿੱਚ। ਇਹ ਗੁਰੂ ਸਾਹਿਬ ਨੇ ਬਾਣੀ ਚ ਬੜਾ ਖੁੱਲ ਕੇ ਦੱਸਿਆ, ਕਿਉਂਕਿ ਸਮਾਂ ਆਪਾਂ ਨੂੰ ਫਿਰ ਇਜਾਜ਼ਤ ਨਹੀਂ ਦਿੰਦਾ ਹੈ। ਸੋ ਗੁਰਮੁਖੋ ਪਾਤਸ਼ਾਹ ਦੱਸਦੇ ਫਿਰ ਸਭ ਤੋਂ ਵੱਡਾ ਜਿਹੜਾ ਰੋਗ ਹੈ ਸਾਨੂੰ ਲੱਗਾ, ਜਿਹਦੇ ਕਰਕੇ ਸਾਡਾ ਵਿਛੋੜਾ ਪਰਮਾਤਮਾ ਤੋਂ, ਉਹਨੂੰ ਕਹਿੰਦੇ ਹਉਮੈ। ਜਿਹਨੂੰ ਅਸੀਂ ਪੜ੍ਹਦੇ ਹਉਮੈ ਦੀਰਘ ਰੋਗ ਹੈ, ਮੈਂ ਇੰਨਾ ਗਿਆਨੀ ਹਾਂ, ਮੈਂ ਤੇ ਇੰਨੀ ਸੇਵਾ ਕਰਦਾ। ਕਹਿੰਦੇ ਇਹ ਸਭ ਤੋਂ ਵੱਡਾ ਰੋਗ ਹੈ, ਜਿਸ ਰੋਗ ਦਾ ਸਮਝ ਲਓ ਮਾਲਕ ਬੜੀ ਲਾਗੇ ਹੈ, ਪਰ ਪਾਤਸ਼ਾਹ ਕਹਿੰਦੇ ਵਿੱਚ ਕੰਧ ਹੀ ਇਹਦੀ ਹੈ। ਹਉ ਹਉ ਭੀਤ ਪਇਓ ਹੈ ਬੀਚੋ ਸੁਨਤ ਦੇਸ ਨਿਕਟਾਇਓ। ਕਹਿੰਦੇ ਜਿੰਨੀ ਦੇਰ ਹਉਮੈ ਪਾਸੇ ਨਹੀਂ ਕਰਦੇ ਤੁਸੀਂ, ਓਨੀ ਦੇਰ ਤੁਹਾਨੂੰ ਉਸ ਹਰੀ ਦਾ ਗਿਆਨ ਨਹੀਂ ਹੋ ਸਕਦਾ। ਤੇ ਇਹੀ ਮੈਲ ਜਿਹਨੂੰ ਅਸੀਂ ਬਾਣੀ ਚ ਪੜ੍ਹਦੇ, ਮੰਮਾ ਮਤ ਹਿਰ ਲਈ ਤੇਰੀ ਮੂੜੇ, ਹਉਮੈ ਵੱਡਾ ਰੋਗ ਪਿਆ, ਅੰਤਰ ਆਤਮੇ ਬ੍ਰਹਮ ਨਾ ਚੀਨਿਆ, ਮਾਇਆ ਕਾ ਮੁਹਤਾਜ ਪਿਆ। ਕਹਿੰਦੇ ਤੇਰੀ ਜਿਹੜੀ ਮੱਤ ਆ ਨਾ ਹਉਮੈ ਨੇ, ਇਹ ਹਿਰ ਲਈ ਆਪਣੇ ਵਸ ਕੀਤੀ ਹੋਈ। ਇਹ ਪੰਜੇ ਗੁਰਮੁਖ ਬਾਹਰ ਨਹੀਂ ਰਹਿੰਦੇ, ਇਹ ਸਾਡੇ ਅੰਦਰ ਹੀ ਰਹਿੰਦੇ। ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੁਟੈ ਮਨਮੁਖ ਨਹੀਂ ਬੂਝੇ, ਕੋਈ ਨਾ ਸੁਣੈ ਪੁਕਾਰਾ। ਇਹੀ ਸਾਨੂੰ ਸਿਮਰਨ ਨਹੀਂ ਕਰਨ ਦਿੰਦੇ, ਇਹੀ ਸਾਨੂੰ ਟਿਕਣ ਨਹੀਂ ਦਿੰਦੇ, ਇਹੀ ਸਾਨੂੰ ਮੈਲ ਲੱਗੀ।
ਤੇ ਜਿੰਨੀ ਦੇਰ ਇਹ ਮੈਲ ਨਹੀਂ ਲਹਿੰਦੀ, ਤਾਂ ਹੀ ਪਾਤਸ਼ਾਹ ਬਾਣੀ ਚ ਕਹਿੰਦੇ, ਕਹਿੰਦਾ ਮੈਲ ਲਹਿਣੀ ਕਿਵੇਂ ਹੈ? ਗੁਰੂ ਸਾਹਿਬ ਸਾਨੂੰ ਰੋਜ਼ ਦੱਸਦੇ, ਕਹਿੰਦੇ ਮੂਤ ਪਲੀਤੀ ਕੱਪੜ ਹੋਏ ਦੇ ਸਾਬੂਣ ਲਈਐ ਧੋਏ, ਭਰੀਏ ਮਤ ਪਾਪਾ ਕੇ ਸੰਗ ਉਹ ਧੋਪੈ ਨਾਵੇਂ ਕੇ। ਕਹਿੰਦੇ ਨਾਮ ਦੇ ਨਾਲ ਲਹਿਣੀ ਹੈ। ਜਦੋਂ ਇਹ ਬਾਣੀ ਚ ਪੜ੍ਹਦੇ, ਸਹਿਸੇ ਜੀਉ ਮਲੀਨ ਹੈ ਕਿਤ ਸੰਜਮ ਟੁੱਟਾ ਜਾਏ, ਮਨ ਧੋਵੋ ਸ਼ਬਦ ਲਾਗੋ ਹਰ ਸਿਉ ਰਹੋ ਚਿਤ ਲਾਏ। ਤੇ ਫਿਰ ਜਦੋਂ ਮੈਲ ਲਹਿ ਜਾਂਦੀ ਹੈ ਨਾ, ਫਿਰ ਗੁਰਮੁਖ ਖਾਲਸ ਹੁੰਦਾ। ਤੇ ਪਾਤਸ਼ਾਹ ਕਹਿੰਦੇ ਜਿੰਨੀ ਦੇਰ ਇਹ ਸ਼ੁੱਧ ਨਹੀਂ, ਉਨੀ ਦੇਰ ਘਰ 'ਚ ਨਹੀਂ ਬਹਿ ਸਕਦਾ। ਜਿਹੜਾ ਸਾਡਾ ਦਸਵਾਂ ਦਵਾਰ ਨਿਜ ਘਰ, ਜਿਹਨੂੰ ਕਹਿੰਦੇ ਨਿਜ ਘਰ ਮਹਿਲ ਪਾਵੋ ਸੁਖ ਸਹਿਜੇ ਬਹੁਰ ਨ ਹੋਇਗੋ। ਫਿਰ ਆਓ ਸਾਰੇ ਜਾਣੇ ਗੁਰਮੁਖੋ ਇਸ ਮੈਲ ਨੂੰ ਲਾਹੁਣਾ ਹੈ। ਤੇ ਲਾਹੁਣਾ ਕਿਵੇਂ ਹੈ? ਕਿਉਂਕਿ ਆਪਾਂ ਕਹਿਣਾ ਜੀ ਪਹਿਲੇ ਵੀ ਜਪਦੇ ਹਾਂ, ਅਸੀਂ ਤਾਂ ਬਾਣੀ ਪੜ੍ਹਦੇ ਹਾਂ। ਪਾਤਸ਼ਾਹ ਕਹਿੰਦੇ ਜੇ ਤੁਸੀਂ ਗੁਰੂ ਨੂੰ ਪੁੱਛ ਕੇ ਬਾਣੀ ਪੜ੍ਹੋਗੇ ਤੇ ਮੈਲ ਤਾਂ ਵੀ ਲਹਿ ਜਾਣੀ। ਤਾਂ ਬਾਣੀ 'ਚ ਪੜ੍ਹਦੇ ਜ਼ਰੂਰ ਆ, ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ ਪ੍ਰਤੱਖ ਗੁਰੂ। ਹੁਣ ਪ੍ਰਤੱਖ ਕਿਉਂ ਨਹੀਂ ਵੇਖ ਰਹੇ? ਕਿਉਂਕਿ ਅਸੀਂ ਮੰਨੇ ਨਹੀਂ। ਪਾਤਸ਼ਾਹ ਕਹਿੰਦੇ ਜਦੋਂ ਬਾਣੀ ਪੜ੍ਹਨੀ ਹੈ ਉਹਨੂੰ ਸੁਣਨਾ ਧਿਆਨ ਦੇ ਨਾਲ, ਉਹਨੂੰ ਵਿਚਾਰਨਾ। ਮੈਂ ਸਮਝ ਲਓ ਪੜ੍ਹੀ ਗਏ ਤੇ ਗੱਡੇ ਲੱਦੀ ਜਾਓ, ਪੜ੍ਹ ਪੜ੍ਹ ਗੱਡੇ ਲੱਦੀਏ, ਪੜ੍ਹ ਪੜ੍ਹ ਪੜੀਏ ਖਾਕ, ਪੜ੍ਹ ਪੜ੍ਹ ਬੋਰੀ ਪਾਈਏ, ਪੜ੍ਹ ਪੜ੍ਹ ਗੱਡੀਏ ਖਾਕ, ਪੜੀਏ ਜੇਤੇ ਬਰਸ ਬਰਸ, ਪੜੀਏ ਜੇਤੇ ਮਾਸ, ਪੜੀਏ ਜੇਤੀ ਆਰਜਾ, ਪੜੀਏ ਜੇਤੇ ਸਾਸ, ਨਾਨਕ ਲੇਖੇ ਇੱਕ ਗੱਲ ਹੋਰ ਹਉਮੈ ਝਕਣਾ ਚਾਰ। ਕਹਿੰਦੇ ਜਦੋਂ ਤੁਸੀਂ ਪੜ੍ਹਨਾ ਹੈ ਦੂਜਾ ਕਰਮ ਕਰਨਾ ਹੈ, ਜਿਹਨੂੰ ਕਹਿੰਦੇ ਭਗਤ ਭੰਡਾਰ ਗੁਰਬਾਣੀ ਲਾਲ ਗਾਵਤ। ਪਹਿਲੇ ਪੜ੍ਹਨਾ ਸੀ, ਸੁਣਤ, ਦੂਜਾ ਕੰਮ ਕੀ ਸੀ? ਸੁਣਨਾ ਸੀ ਗੁਰਮੁਖੋ। ਤੇ ਤੀਜਾ ਕੰਮ ਕੀ ਸੀ? ਜੋ ਅਸੀਂ ਪੜ੍ਹਿਆ, ਜਿਵੇਂ ਬਾਣੀ ਚ ਹੁਣੇ ਪੜ੍ਹ ਕੇ ਨਾ, ਮਿਲ ਮੇਰੇ ਪ੍ਰੀਤਮਾ ਜੀਉ ਤੁਧ ਬਿਨ ਖਰੀ, ਇਹ ਪੜ੍ਹ ਲਿਆ, ਇਹਦੀ ਵਿਚਾਰ ਕੀਤੀ ਵੀ ਬੇਨਤੀਆਂ ਕਰ ਰਹੇ ਆ, ਤੇ ਫਿਰ ਉਹ ਕਰਮ ਕਰਨਾ ਸੀ ਜੋ ਗੁਰੂ ਕਹਿ ਰਿਹਾ। ਤੇ ਤੀਜਾ ਕੰਮ ਕੀ ਸੀ? ਭਗਤ ਭੰਡਾਰ ਗੁਰਬਾਣੀ ਲਾਲ ਗਾਵਤ ਸੁਣਤ ਕਮਾਵਤ ਨਿਹਾਲ। ਕਹਿੰਦੇ ਫਿਰ ਕਮਾਉਣਾ ਸੀ, ਜੋ ਗੁਰ ਕਹੇ ਸੋ ਕਾਰ ਕਮਾਵੋ। ਤੇ ਆਓ ਗੁਰਮੁਖੋ ਪਿਆਰੋ, ਸਤਿਗੁਰਾਂ ਨੇ ਦਇਆ ਕੀਤੀ ਕਿ ਆਪਾਂ ਜਪਣਾ ਕਿਵੇਂ ਹੈ ਕਿ ਸਾਡਾ ਪ੍ਰੇਮ ਪੈ ਜੇ। ਮੋਹ ਕੇ ਬੋਲਣ ਬੋਲੀਐ ਜਿਤ ਸੁ ਧਰੇ ਪਿਆਰ। ਕੀ ਬੋਲੀਏ ਪਾਤਸ਼ਾਹ? ਹੁਣ ਕਹਿਣਾ ਰਾਮ ਅੱਲਾ, ਇਹ ਸਾਰੇ ਉਹਦੇ ਨਾਮ ਹੈ। ਤੇ ਗੁਰੂ ਨਾਨਕ ਪਾਤਸ਼ਾਹ ਨੇ ਸਾਡੇ ਤੇ ਗੁਰਮੁਖੋ ਦਇਆ ਕੀਤੀ, ਚਾਰ ਯੁੱਗਾਂ ਦੇ ਚਾਰੇ ਅੱਖਰ ਇਕੱਠੇ ਕੀਤੇ। ਇਹ ਥੋੜ੍ਹੀ ਜਿਹੀ ਕਮਾਈ ਨਹੀਂ ਕੀਤੀ। ਜਿਹਨੂੰ ਅਸੀਂ ਪੜ੍ਹਦੇ ਵੀ ਨਾ, ਪਾਤਸ਼ਾਹ ਬਾਣੀ ਚ ਦੱਸਦੇ ਕਿ ਬੜੀ ਘਾਲਣਾ ਗੁਰੂ ਨਾਨਕ ਪਾਤਸ਼ਾਹ ਨੇ ਘਾਲੀ। ਤੇ ਉਹਨਾਂ ਨੇ ਫਿਰ ਕੀ ਕੀਤਾ, ਚਾਰੇ ਯੁੱਗਾਂ ਦੇ ਚਾਰੇ ਅੱਖਰ ਇਕੱਠੇ ਕੀਤੇ। ਜਿਹਨੂੰ ਅਸੀਂ ਬਾਣੀ ਚ ਪੜ੍ਹਦੇ ਹਾਂ, ਸਤਿਗੁਰੂ ਸਤਿਗੁਰੂ ਵਾਸੁਦੇਵ ਵਾਹ ਵਾਹ ਵਿਸ਼ਨਾ ਨਾਮ ਜਪਾਵੇ। ਇਹ ਭਾਈ ਗੁਰਦਾਸ ਜੀ ਦੀਆਂ ਵਾਰਾਂ ਚ ਆਉਂਦਾ। ਤੇ ਕਹਿੰਦੇ ਦੁਆਪਰ ਸਤਿਗੁਰੂ ਸ਼੍ਰੀ ਕ੍ਰਿਸ਼ਨ ਆਹਰਨ ਨਾਮ ਜਪਾਵੇ। ਤ੍ਰੇਤੇ ਸਤਿਗੁਰੂ ਸ਼੍ਰੀ ਰਾਮ ਰਾਰਾ ਰਾਮ ਜਪਨ ਸੁਖ ਪਾਵੇ। ਕਲਯੁਗ ਨਾਨਕ ਗੁਰ ਗੋਬਿੰਦ ਗੱਗਾ ਗੋਬਿੰਦ ਨਾਮ ਅਲਾਵੇ। ਚਾਰੇ ਅਕਸ਼ਰ ਇੱਕ ਕਰ, ਕਹਿੰਦੇ ਚਾਰਾਂ ਅਕਸ਼ਰਾਂ ਨੂੰ ਇੱਕ ਕੀਤਾ, ਵਾਹਿਗੁਰੂ ਜਪ ਮੰਤਰ ਜਪਾਵੇ। ਕਹਿੰਦੇ ਫਿਰ ਮੰਤਰ ਬਖਸ਼ਿਸ਼ ਕੀਤਾ। ਜਿਵੇਂ ਅਸੀਂ ਬਾਣੀ 'ਚ ਪੜ੍ਹਦੇ ਨਾ, ਪਾਤਸ਼ਾਹ ਦੇ ਬਚਨ, ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਇ। ਇਹ ਗੁਰਮੰਤਰ ਗੁਰੂ ਬਖਸ਼ਿਸ਼ ਕਰਦਾ। ਇਹ ਜਿਵੇਂ ਭਗਤ ਕਬੀਰ ਜੀ ਨੇ ਗੁਰਮੰਤਰ ਲਿਆ ਰਾਮਾਨੰਦ ਜੀ ਕੋਲ ਜਾ ਕੇ, ਰਾਮ ਮੰਤਰ ਉਹਨਾਂ ਨੇ ਜਪਿਆ ਹੈ। ਤੇ ਪਾਤਸ਼ਾਹ ਕਹਿੰਦੇ ਭਾਵੇਂ ਵਾਹਿਗੁਰੂ ਜਪਦੇ ਜੀ, ਰਾਮ ਜਪਦੇ ਜੀ, ਇਹ ਗੁਰੂ ਨਾਨਕ ਪਾਤਸ਼ਾਹ ਨੇ ਘੱਲ ਨਾ ਘੱਲ। ਤਾਂ ਹੀ ਅਸੀਂ ਬਾਣੀ 'ਚ ਪੜ੍ਹਦੇ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਤੇ ਰਹਿਤ ਕੀ ਸੀ? ਗੁਰੂ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠੈ ਨਾਮ ਧਿਆਵੇ, ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ ਅੰਮ੍ਰਿਤਸਰ। ਗੁਰੂ ਰਾਮਦਾਸ ਪਾਤਸ਼ਾਹ ਦੱਸਦੇ, ਗੁਰਸਿੱਖ ਰਹਿਤ ਸੁਣੋ ਮੇਰੇ ਮੀਤ, ਉਠ ਪ੍ਰਭਾਤ ਪਰੇ ਹੀ ਕਰੇ ਹਿਤ ਚੀਤ, ਵਾਹਿਗੁਰੂ ਪਰ ਮੰਤਰ ਸੋ ਜਾਪ। ਕਹਿੰਦੇ ਫਿਰ ਉਹ ਵਾਹਿਗੁਰੂ ਦਾ ਮੰਤਰ ਸਵੇਰੇ ਉੱਠ ਕੇ ਜਾਪ ਕਰਦਾ। ਇਹ ਕਿੰਨਾ ਚਿਰ ਕਰਦਾ? ਕਹਿੰਦੇ ਫਿਰ ਜਦੋਂ ਇਹ ਕਰਦਾ, ਫਿਰ ਬਾਣੀ ਪੜ੍ਹਦਾ, ਫਿਰ ਪਾਤਸ਼ਾਹ ਕਹਿੰਦੇ ਕਰ ਇਸ਼ਨਾਨ ਪੜੇ ਜਪ ਜਾਪ। ਤੇ ਆਓ ਗੁਰਮੁਖੋ, ਆਪਾਂ ਨੂੰ ਵਾਹਿਗੁਰੂ ਮੰਤਰ ਬਖਸ਼ਿਸ਼ ਕੀਤਾ, ਆਪਾਂ ਸਾਰੇ ਨੇ ਸਵਾਸ ਗ੍ਰਾਸ ਜਪਦੇ ਹੋ, ਕਿਉਂਕਿ ਇੱਕ ਵਜੇ ਤੱਕ ਦਾ ਸਮਾਂ ਆਪਾਂ ਨੂੰ ਬਖਸ਼ਿਸ਼ ਹੋਇਆ, ਦਸ ਮਿੰਟ ਰਹਿ ਗਏ ਆ। ਆਓ ਸਾਰਿਆਂ ਦੇ ਚਰਨਾਂ 'ਚ ਬੇਨਤੀ, ਨੇਤਰਾਂ ਨੂੰ ਬੰਦ ਕਰ ਲੈਣਾ। ਗੁਰਮੁਖੋ, ਕਿਤੇ ਉਹ ਦੂਰ ਨਹੀਂ ਹੈ, ਸਾਡਾ ਮਨ ਹੀ ਕੂੜ ਨਾਲ ਜੁੜ ਚੁੱਕਾ ਵਾ, ਉਹ ਸਾਡੇ ਅੰਦਰ ਹੀ ਬੈਠਾ, ਪਾਤਸ਼ਾਹ ਕਹਿੰਦੇ ਵੇਖੀ ਜਾ ਰਿਹਾ ਹੈ, ਅਸੀਂ ਬਾਹਰੋਂ ਲੱਭ ਰਹੇ। ਤੇ ਗੁਰਮੁਖ ਨੂੰ ਕਹਿੰਦੇ, ਕਹਿੰਦੇ ਗੁਰਮੁਖ ਹੋਵੇ ਸੋ ਕਾਇਆ ਖੋਜੇ ਹੋਰ ਸਭ ਭਰਮ ਭੁਲਾਈ। ਜਦੋਂ ਅੰਦਰ ਦੀ ਖੋਜ ਕਰਦੇ ਆ, ਗੁਰੂ ਸਾਹਿਬ ਦੱਸਦੇ, ਕਹਿੰਦੇ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ, ਕਹਿੰਦੇ ਅੰਦਰ ਹੀ ਹੈ, ਬਾਹਰ ਕੁਛ ਵੀ ਨਹੀਂ ਹੈ। ਪਾਤਸ਼ਾਹ ਅੰਦਰ ਹੀ ਮਾਲਕ ਬੈਠਾ ਸਾਨੂੰ ਵੇਖ ਰਿਹਾ ਵਾ ਕਿ ਮਨ ਕਰ ਕੀ ਰਿਹਾ ਵਾ। ਜਿਹੜਾ ਮਨ ਫਿਰ ਉਹਨੂੰ ਚੇਤੇ ਤੇ ਲੱਗ ਜਾਂਦਾ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਲੈ। ਉਹ ਬੜੀ ਲਾਗੇ ਹੈ। ਆਓ ਸਾਰੇ ਦੇ ਚਰਨਾਂ 'ਚ ਬੇਨਤੀ ਗੁਰਮੁਖੋ, ਸਵਾਸ ਗਰਾਸ ਕਹਿੰਦੇ ਆ, ਆ ਸਵਾਸ ਅੰਦਰ ਜਾਂਦੇ ਨੂੰ ਸਾਸ ਕਹਿੰਦੇ, ਬਾਹਰੋਂ ਦਾ ਸਾਸ ਕਹਿੰਦੇ। ਇਹਦੇ ਨਾਲ ਆਪਾਂ ਗੁਰੂ ਦੇ ਸ਼ਬਦ ਨੂੰ ਬਣਾਉਣਾ ਤੇ ਸੁਣਨਾ ਆਪਣੀ ਆਵਾਜ਼ ਨੂੰ। ਆਓ ਇੱਕ ਚਿੱਤ ਹੋ ਕੇ ਮਾਲਕ ਨੂੰ ਆਵਾਜ਼ ਦਈਏ ਸਾਰੇ ਜਾਣੇ, ਤਾਂ ਜੋ ਸਾਡੀ ਇਹ ਮਨ ਨੂੰ ਲੱਗੀ ਹੋਈ ਮੈਲ, ਸਹਿਸੇ ਜੀਉ ਮਲੀਨ ਹੈ ਕਿਤ ਸੰਜਮ ਧੋਤਾ ਜਾਏ, ਮਨ ਧੋਵੋ ਸ਼ਬਦ ਲਾਗੋ ਹਰ ਸਿਉ ਰਹੋ ਚਿਤ ਲਾਏ। ਆਓ ਸਾਰੇ ਚਿੱਤ ਲਾਈਏ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਪੀਏ ਸਾਰੇ, ਸੰਗਣਾ ਨਹੀਂ। ਵਾਹਿਗੁਰੂ ਵਾਹਿਗੁਰੂ। ਇਹ ਬਿਖਰੀ ਬਾਣੀ ਬੋਲ ਕੇ ਇਹ ਸਾਰੀ ਚਿੰਤਾ ਲਹਿ ਜਾਣੀ। ਪ੍ਰਭ ਕੇ ਸਿਮਰਨ ਕਾਰਜ ਪੂਰੇ, ਪ੍ਰਭ ਕੇ ਸਿਮਰਨ ਕਬਹੁ ਨਾ ਚੂਰੇ। ਗੁਰੂ ਨੇਤਰ ਬੰਦ ਕਰ ਲਿਓ। ਇਹਨੇ ਸ਼ੁੱਧ ਕਰਨਾ ਮਨ ਨੂੰ। ਇਹਨੂੰ ਕਹਿੰਦੇ ਤੀਰਥ ਨਾਮਣ ਜਾਓ, ਤੀਰਥ ਨਾਮ ਹੈ। ਇਹ ਇਸ਼ਨਾਨ ਕਰਨਾ ਮਨ ਦਾ। ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਗੁਰੂ ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅੱਖਾਂ ਬੰਦ ਕਰਕੇ ਗੁਰੂ ਪਾਤਸ਼ਾਹ ਦੱਸਦੇ, ਜੋ ਨਾ ਭਜੰਤੇ ਨਾਰਾਇਣ ਤਿਨ ਕਾ ਮੈਂ ਨਾ ਕਰੂ ਦਰਸ਼ਨਾ। ਕਹਿੰਦੇ ਜਿਹੜੇ ਜਪਦੇ ਨਹੀਂ, ਉਹਨਾਂ ਦਾ ਮੈਂ ਦੇਖਣਾ ਹੀ ਨਹੀਂ ਚਾਹੁੰਦਾ। ਗੁਰੂ ਸਾਹਿਬ ਕਹਿੰਦੇ।
ਵਾਹਿਗੁਰੂ। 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 ਸਾਰਿਆਂ ਨੇ ਜਪਣਾ, ਸੁਣੀ ਆਵਾਜ਼। ਵੇਖੋ ਮਨ ਵਿਚਾਰ ਜਿਹੜੇ ਲੈ ਰਿਹਾ ਨਾ, ਇਹਦਾ ਵਸ ਨਹੀਂ ਹੈ। ਜੇ ਸ਼ਬਦ ਦਾ ਥੰਮ ਲਾਓਗੇ ਤੇ ਵਿਚਾਰ ਮੁੱਕਣੇ ਆ, ਸੁਣੋਗੇ ਤੇ। ਪ੍ਰਭ ਕਾ ਸਿਮਰਨ ਸੁਣ ਮਨ ਕਰ। ਵਾਹਿਗੁਰੂ। ਸੁਣਿਆ ਸਿੱਧ ਪੀਰ ਸਰਨਾਥ, ਸੁਣਿਆ ਧਰਤ ਧਵਲ ਆਕਾਸ, ਸੁਣਿਆ ਦੀਪ ਲੋਕ ਪਾਤਾਲ, ਸੁਣਿਆ ਪੋ ਨਾ ਸਕੇ ਕਾਲ। ਜੇ ਸੁਣਨ ਲੱਗ ਪਏ ਫਿਰ ਇਹ ਕਾਲ ਦੇ ਪਾਸੇ ਹੋਣਾ। ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਦੁੱਖਾਂ ਪਾਪਾਂ ਦਾ ਨਾਸ਼ ਹੋ ਜਾਂਦਾ ਜੇ ਅਸੀਂ ਸੁਣਨ ਲੱਗ ਪਏ। ਗੁਰੂ ਵਾਹਿਗੁਰੂ। ਸਹਿਜ ਦੇ ਵਿੱਚ ਬੜੇ ਪ੍ਰੇਮ ਨਾਲ ਵਾਹਿਗੁਰੂ ਵਾਹਿਗੁਰੂ। ਗੁਰਮੁਖੋ, ਮਨ ਦੇ ਵੀ ਰੋਗ ਸਹੀ ਹੋ ਜਾਣੇ ਹੈ ਤੇ ਤਨ ਦੇ ਵੀ।
ਵਾਹਿਗੁਰੂ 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 ਵਾਹਿਗੁਰੂ। ਸੁਣੀਏ, ਇਹ ਵਿਰਲੇ ਵਿਰਲੇ ਨਿਕਲਣੇ ਦੇ ਵਿੱਚੋਂ। ਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਗੁਰਮੁਖੋ ਪਿਆਰਿਓ, ਕਿਉਂਕਿ ਗੁਰਮੁਖਾਂ ਵੱਲੋਂ ਹੁਕਮ ਆਇਆ ਥੋੜਾ ਸਮਾਂ ਹੋਰ ਲਾਉਣਾ ਹੈ, ਦਸ ਪੰਦਰਾਂ ਮਿੰਟ ਕਹਿੰਦੇ ਹੋਰ ਲਾਓ। ਇਹ ਵੇਖੋ, ਜੇ ਆਪਾਂ ਨੂੰ ਕਿਹਾ ਜਾਵੇ ਨਾ ਵੀ ਆਪਾਂ ਜਾਣਾ ਹੈ ਕਿਤੇ ਬੱਸੇ ਬਹਿ ਕੇ ਮੇਲਾ ਵੇਖਣ, ਤੇ ਪੰਜ ਘੰਟੇ ਵੀ ਬਹਿ ਜਾਂਦੇ ਹਾਂ। ਇਹ ਜਿਹੜਾ ਅਸੀਂ ਜਪਦੇ ਨੇ ਇੱਥੇ ਬਹਿ ਕੇ, ਗੁਰੂ ਸਾਹਿਬ ਨੂੰ ਪੁੱਛਣਾ ਹੈ, ਇਹਦੀ ਕਿੰਨੀ ਕੁ ਵਡਿਆਈ ਹੈ। ਗੁਰੂ ਸਾਹਿਬ ਫਿਰ ਤੁਹਾਨੂੰ ਦੱਸਦੇ ਨੇ, ਕਹਿੰਦੇ ਵੱਡੇ ਭਾਗ ਸਤ ਸੰਗਤ ਪਾਈ, ਹਰ ਹਰ ਨਾਮ ਰਹਿਆ ਭਰਪੂਰ। ਕਹਿੰਦੇ ਜਦੋਂ ਤੁਸੀਂ ਇਸ ਨੇ ਸਤ ਸੰਗਤ 'ਚ ਬਹਿ ਕੇ ਨਾਮ ਨੂੰ ਜਪਦੇ ਜੀ, ਇਹ ਮਨ ਨੂੰ ਸ਼ਬਦ ਨਾਲ ਜੋੜਦੇ, ਕੀ ਹੁੰਦਾ? ਕਹਿੰਦੇ ਅੱਠ ਸੱਠ ਤੀਰਥ ਮੰਜਨ ਕੀਆ ਸਤ ਸੰਗਤ ਪਗ ਨਾਏ। ਅਠਾਹਠ ਤੀਰਥ ਦਾ ਇਸ਼ਨਾਨ ਸਤਿਗੁਰੂ ਜੀ ਬਾਣੀ 'ਚ ਦੱਸਦੇ। ਹੁਣ ਆਪਾਂ ਕਹਿ ਦਿੰਦੇ ਹਾਂ ਕਈ ਵੇਲੇ, ਤੇ ਜੋ ਬਾਣੀ ਦੇ ਬਚਨ ਆ ਨਾ, ਇਹ ਕਿਸੇ ਗੁਰਮੁਖ ਦੇ ਲਿਖੇ ਹੋਏ ਨਹੀਂ ਹੈ। ਪਾਤਸ਼ਾਹ ਦੱਸਦੇ, ਕਹਿੰਦੇ ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰ ਸਿੱਖੋ, ਹਰ ਕਰਤਾ ਆਪ ਮੂੰਹੋਂ ਕਢਾਏ। ਗੁਰਮੁਖੋ, ਇਹ ਪਾਤਸ਼ਾਹ ਦੇ ਬਚਨ ਆ ਉਸ ਹਰੀ ਦੇ, ਉਸ ਨਿਰੰਕਾਰ। ਸੋ ਆਪਾਂ ਘਰਾਂ ਦੇ ਵਿੱਚ ਇਹ ਜ਼ਰੂਰ ਤੁਰਦੇ ਫਿਰਦੇ ਬਹਿੰਦੇ ਉੱਠਦੇ ਗੁਰਮੁਖੋ, ਜਿਹਨੂੰ ਅਸੀਂ ਬਾਣੀ ਚ ਪੜ੍ਹਦੇ, ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੇ ਸਦ ਕਾਮ। ਇਹਨੂੰ ਕਹਿੰਦੇ ਆ ਜਦੋਂ ਮਨ ਸਾਡਾ ਫਿਰ ਇਹ ਨਿਰਮਲ ਹੋ ਜਾਂਦਾ, ਵੈਰ ਵਿਰੋਧ, ਇਹ ਲੋਭ, ਨਿੰਦਿਆ, ਹੰਕਾਰ, ਇਹ ਚੁਗਲੀ, ਨਫ਼ਰਤ ਤੋਂ ਪਾਸੇ ਹੋ ਜਾਂਦਾ। ਪਾਤਸ਼ਾਹ ਕਹਿੰਦੇ ਫੇਰ ਇਹ ਇਹਨੂੰ ਭੇਤ ਆਉਂਦਾ ਉਸ ਘਰ ਦਾ। ਫਿਰ ਇਹਦੇ ਅੰਦਰ ਜਿਹੜਾ ਨਾਮ ਰੱਖਿਆ ਨਾ, ਜਿਹਨੂੰ ਅਸੀਂ ਦੂਜੀ ਨਾਮ ਚ ਪੜ੍ਹਦੇ ਹਾਂ, ਕਿਉਂਕਿ ਆਰੰਭਤਾ ਵਾ, ਹਰ ਪਹਿਲੀ ਨਾਮ ਪਰਵਰਤੇ ਕਰਮ ਦ੍ਰਿੜਾਇਆ, ਬਲਰਾਮ ਜੀਉ ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ ਪਾਪ ਤਜਾਇਆ, ਬਲਰਾਮ ਜੀਉ ਧਰਮ ਦ੍ਰਿੜੋ ਹਰ ਨਾਮ। ਇਹ ਆ ਧਰਮ ਸਾਡਾ।
ਜਿਹਨੂੰ ਇਹ ਪੜ੍ਹਦੇ, ਸਰਬ ਧਰਮੇ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰੋ। ਕਹਿੰਦੇ ਜਪਣਾ ਸੀ, ਤੁਹਾਡੇ ਮਨ ਨੇ ਫਿਰ ਕਰਮ ਕਰਨਾ ਹੈ ਤੇ ਨਿਰਮਲ ਹੋ ਜਾਣਾ ਸੀ। ਇਹਨੂੰ ਕਹਿੰਦੇ ਆ ਧਰਮ ਦ੍ਰਿੜੋ ਹਰ ਨਾਮ ਧਿਆਓ। ਇਹਨੂੰ ਅੱਜ ਤੁਸੀਂ ਕਰਦੇ ਨਾ, ਇਹਨੂੰ ਕਹਿੰਦੇ ਧਰਮੀ ਹੈ ਜੀ। ਇਹਦੇ ਮਨ 'ਚ ਦਇਆ ਵਾ, ਇਹਦੇ ਮਨ 'ਚ ਨਿਮਰਤਾ ਵਾ, ਇਹ 'ਚ ਜਤ ਵਾ, ਇਹ 'ਚ ਸੱਤ ਵਾ, ਇਹ 'ਚ ਸਹਿਣਸ਼ੀਲਤਾ ਵਾ, ਇਹ ਸੱਚ ਨੂੰ ਗ੍ਰਹਿਣ ਕਰਦਾ। ਪਾਤਸ਼ਾਹ ਕਹਿੰਦੇ ਜਦੋਂ ਤੁਸੀਂ ਨਿਰੰਤਰ ਜਿਹੜਾ ਗੁਰਮੁਖ ਪਿਆਰਾ ਫਿਰ ਦਿਨ ਰਾਤ ਜਪਦਾ ਨਾ ਵਾਹਿਗੁਰੂ, ਉਹਦਾ ਮਨ ਫਿਰ ਦੂਜੀ ਸਟੇਜ ਤੇ ਜਾਂਦਾ, ਜੋ ਗੁਰੂ ਰਾਮਦਾਸ ਪਾਤਸ਼ਾਹ ਦੱਸਦੇ, ਹਰ ਦੂਜੇ ਨਾਮ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀ। ਪਾਤਸ਼ਾਹ ਦਾ ਨਿਰਮਲ ਭਉ ਭੈ ਮਨ ਹੋਏ, ਇਹ ਮਨ ਨਿਰਮਲ ਹੋ ਜਾਂਦਾ। ਪਾਤਸ਼ਾਹ ਕਹਿੰਦੇ ਭਉ ਭੈ ਮਨ ਹੋਏ ਹਉਮੈ ਮੈਲ ਗਵਾਇਆ ਬਲਰਾਮ ਜੀ। ਇਹਦੇ ਮਨ 'ਚ ਪਰਮਾਤਮਾ ਦਾ ਭਉ ਪੈਦਾ ਹੋ ਜਾਂਦਾ, ਪ੍ਰੇਮ ਪੈਦਾ ਹੋ ਜਾਂਦਾ। ਨਿਰਮਲ ਹਰ ਗਾਇਆ ਹਰ ਗੁਣ ਗਾਇਆ ਹਰ ਵੇਖੇ ਰਾਮ ਹਦੂਰੇ, ਆਤਮ ਰਾਮ ਪਸਾਰਿਆ ਸੁਆਮੀ ਸਰਬ ਰਹਿਆ ਭਰਪੂਰੇ। ਅੰਤਰ ਬਾਹਰ ਹਰ ਪ੍ਰਭ ਏਕੋ ਮਿਲ ਹਰ ਜਨ ਮੰਗਲ ਗਾਏ, ਜਨ ਨਾਨਕ ਦੂਜੀ ਲਾਮ ਚਲਾਈ ਅਨਹਦ ਸ਼ਬਦ ਵਜਾਏ। ਇਹਨੂੰ ਕਹਿੰਦੇ ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ। ਉਹ ਜਿਹੜੇ ਘਨੇਰੇ ਸ਼ਬਦ ਹੈ, ਉਹ ਜਿਹੜੇ ਰਾਗ ਆ, ਅਨਹਦ ਬਾਣੀ ਸਹਿਜ ਧੁਨ, ਪਾਤਸ਼ਾਹ ਕਹਿੰਦੇ ਤੁਹਾਡੇ ਉਹ ਨਿੱਜ ਘਰ, ਉਹ ਥਿਰ ਘਰ ਚ ਉਹ ਸੁਣਨੇ ਸ਼ੁਰੂ ਹੋ ਜਾਂਦੇ। ਜਦੋਂ ਇਹ ਪੜ੍ਹਦੇ ਸੋ ਦਰ ਕੇਹਾ ਸੋ ਘਰ ਕੈ ਜਿਤ ਵੈ ਸਰਬ ਸਮਾਲੇ, ਵਾਜੇ ਨਾਦ ਅਨੇਕ ਅਸੰਖਾ ਕੇਤੇ ਵਾਵਣ ਹਾਰੇ। ਉਹ ਰਾਗ ਉਸ ਦਰ ਤੇ ਚੱਲ ਜਾਂਦਾ। ਸੋ ਗੁਰਮੁਖੋ, ਇਹ ਸਾਰਿਆਂ ਨੇ ਆਪਾਂ ਘਰਾਂ ਦੇ ਵਿੱਚ ਇਹ ਮੰਤਰ ਨੂੰ ਦ੍ਰਿੜ ਕਰਨਾ, ਬਾਣੀ ਨੂੰ ਪੜ੍ਹਨਾ, ਬਾਣੀ ਨੂੰ ਵਿਚਾਰੀਏ ਤੇ ਬਾਣੀ ਨੂੰ ਕਮਾਈਏ। ਉਹ ਗੁਣ ਜੋ ਗੁਰੂ ਕਹਿੰਦਾ ਹੋਵੇ ਨਾ, ਉਹਨਾਂ ਦੇ ਬਚਨਾਂ ਤੇ ਚੱਲਣਾ ਸਾਰੇ ਨੇ ਗੁਰਮੁਖੋ। ਸੋ ਸਾਰਿਆਂ ਦੇ ਚਰਨਾਂ 'ਚ ਹੀ ਬੇਨਤੀ ਹੈ, ਇਹ ਸਤਿਗੁਰਾਂ ਨੇ ਬੜੀ ਵੱਡੀ ਸਾਡੇ ਤੇ ਦਇਆ, ਕਿਰਪਾ, ਰਹਿਮਤ ਕੀਤੀ ਗੁਰਮੁਖੋ। ਪੂਰੇ ਦਾ ਸੰਗ ਆ, ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਤੇ ਜੇ ਪਾਤਸ਼ਾਹ ਕਹਿੰਦੇ ਉਸ ਘਰ 'ਚ ਵਾਸਾ ਕਰਨਾ ਵਾ ਨਾ, ਸੁੱਖ ਲੈਣਾ ਆਪ ਤੇ ਹੋਰਾਂ ਨੂੰ ਪਾਤਸ਼ਾਹ ਕਹਿੰਦੇ ਸੁੱਖ ਦੇਣਾ, ਤੇ ਕੀ ਕਰਨਾ ਪਏਗਾ? ਕਹਿੰਦੇ ਤੁਹਾਨੂੰ ਇਹ ਸ਼ਬਦ ਦਾ ਅਭਿਆਸ ਇਹ ਸੁਣ ਕੇ ਸੁਣਨਾ ਪਏਗਾ। ਜੋ ਸਤਿਗੁਰਾਂ ਦੱਸਿਆ, ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ ਗੁਰਮੁਖ ਅਕਥ ਕਹਾਣੀ। ਜਿਹੜਾ ਜੀਵੇ ਕਰਨ ਲੱਗ ਪੈਂਦਾ ਨਾ, ਭਾਵੇਂ ਉਹ ਗੁਰਮੁਖੋ ਅਨਪੜ੍ਹ ਹੈ ਤੇ ਭਾਵੇਂ ਉਹ ਪੜ੍ਹਿਆ ਲਿਖਿਆ, ਪਾਤਸ਼ਾਹ ਕਹਿੰਦੇ ਉਹਨੂੰ ਵੀ ਸਾਰਾ ਗਿਆਨ। ਅਨਪੜ੍ਹ ਜੀਵ ਜੇ ਜਪਣ ਲੱਗ ਗਏ ਤੇ ਕੋਈ ਭਗਤ ਜਿਹੜੇ ਸਨ ਤੇ ਕੋਈ ਪੜ੍ਹੇ ਲਿਖੇ ਨਹੀਂ ਸਨ ਬਹੁਤੇ, ਪਰ ਮਨ ਪਹਿਲੇ ਬੜੇ ਨੀਵੇਂ। ਸਮਾਂ ਪੜ੍ਹੇ ਲਿਖੇ ਦਾ ਮਨ ਹੰਕਾਰੀ ਹੁੰਦਾ ਵਾ, ਉਹ ਸੁਣਨ ਨੂੰ ਤਿਆਰ ਨਹੀਂ, ਮੇਰੇ ਜਿੰਨਾ ਗਿਆਨੀ ਕੋਈ ਨਹੀਂ ਹੈ। ਤੇ ਪਾਤਸ਼ਾਹ ਬਾਣੀ ਚ ਦੱਸਦੇ, ਕਹਿੰਦਾ ਜੋ ਜਾਣੇ ਜਦੋਂ ਜਾਣਦਾ ਹੈ ਹਉ ਗਿਆਨੀ, ਪਾਤਸ਼ਾਹ ਕਹਿੰਦੇ ਹਉ ਭਗਤ ਗਿਆਨੀ, ਆਗੇ ਠਾਕੁਰ ਤਿਲ ਨਹੀਂ ਮਾਨੀ। ਜਿਹੜਾ ਆਪਣੇ ਆਪ ਨੂੰ ਗਿਆਨੀ ਸਮਝਦਾ, ਭਗਤ ਸਮਝਦਾ, ਪਾਤਸ਼ਾਹ ਕਹਿੰਦੇ ਮਾਲਕ ਤਿਲ ਮਾਤਰ ਵੀ ਉਹਦੀ ਨਹੀਂ ਮੰਨਦਾ। ਇਹ ਪਾਤਸ਼ਾਹ ਕਹਿੰਦੇ ਆਪਣੀ ਮੱਤ ਛੱਡ ਕੇ ਜਦੋਂ ਅਸੀਂ ਜਪਾਂਗੇ, ਜੋ ਪ੍ਰਾਣੀ ਗੋਬਿੰਦ ਧਿਆਵੈ, ਪੜਿਆ ਅਨਪੜਿਆ ਬ੍ਰਹਮ ਗਤ ਪਾਵੈ। ਇਹਨੇ ਸਾਨੂੰ ਗਿਆਨ ਦੇਣਾ ਹੈ ਸ਼ਬਦ ਨੇ, ਸਿਮਰਨ ਨੇ। ਇਹ ਫਿਰ ਸਾਰਿਆਂ ਨੇ ਘਰਾਂ 'ਚ ਜਪਣਾ ਹੈ, ਇਹ ਸਾਡੀ ਡਿਊਟੀ ਲਾਈ ਹੈ ਗੁਰੂ ਸਾਹਿਬ ਨੇ। ਸੋ ਗੁਰਮੁਖੋ, ਸੰਗਤ ਕਾਫੀ ਸਮੇਂ ਦੀ ਬੈਠੀ ਹੈ, ਆਪਾਂ ਨੂੰ ਤਾਂ ਕੋਈ ਗੱਲ ਨਹੀਂ, ਇੱਥੇ ਬਹਿ ਕੇ ਗੁਣ ਹੀ ਗਾਉਣੇ ਆ, ਸਤਿਗੁਰਾਂ ਦੀ ਬਾਣੀ ਵੀ ਅਗਾਧ ਬੋਧ ਹੈ, ਪਰ ਕਾਫੀ ਲੰਮੇ ਸਮੇਂ ਤੋਂ ਸੰਗਤ ਬੈਠੀ। ਆਓ ਇੱਕ ਵਾਰ ਫੇਰ ਆਪਾਂ ਗੁਰਮੁਖੋ ਦੋ ਕੁ ਮਿੰਟ, ਕਿਉਂਕਿ ਸਭ ਤੋਂ ਪਹਿਲੇ ਹੈ ਬ੍ਰੇਕਰੀ ਬਾਣੀ ਜਿਹੜਾ ਅਸੀਂ ਬੋਲਦੇ ਹਾਂ, ਵਾਹਿਗੁਰੂ ਵਾਹਿਗੁਰੂ। ਇਹ ਤੋਂ ਬਾਅਦ ਵਿੱਚ ਮੱਧਮਾ, ਬਿਲਕੁਲ ਆਪਣੇ ਕੰਨਾਂ ਤੱਕ ਜਾਵੇ ਆਵਾਜ਼ ਸਹਿਜ ਦੇ ਵਿੱਚ, ਵਾਹਿਗੁਰੂ। ਕਾਹਲੀ ਨਹੀਂ ਕਰਨੀ ਹੁੰਦੀ, ਸੁਣਨਾ ਹੈ, ਵਾਹਿਗੁਰੂ ਵਾਹਿਗੁਰੂ। ਇਹ ਤੋਂ ਬਾਅਦ ਵਾ ਪਸੰਤੀ ਅੰਤਰਗਤ, ਆ ਸਵਾਸ ਅੰਦਰ ਜਾਂਦਾ ਤੇ ਨਾਲ ਹੀ ਮਨ ਨੇ ਬੋਲਣਾ, ਮੁਖ ਨੇ ਬੋਲਣਾ ਬੰਦ ਕਰ ਦੇਣਾ ਇੱਕ ਸਮੇਂ ਤੇ। ਕਦੋਂ? ਜਦੋਂ ਨਿਰੰਤਰ ਇਹ ਜਪ ਜਪ ਕੇ ਇਹਦੇ ਹਿਰਦੇ 'ਚ ਵਸ ਜਾਂਦਾ। ਜਿਹਨੂੰ ਅਸੀਂ ਬਾਣੀ 'ਚ ਪੜ੍ਹਦੇ ਗੁਰ ਕਾ ਸ਼ਬਦ ਦੇ ਅੰਤਰ ਧਾਰੇ, ਇਹਦੇ ਅੰਦਰ ਵਸ ਜਾਂਦਾ ਨਾ, ਫਿਰ ਇਹ ਪੰਜਾਂ ਤੋਂ ਸਾਡਾ ਖਹਿੜਾ ਛੁੱਟਦਾ। ਪੰਜ ਜਨਾਂ ਸਿਉ ਸੰਗ ਨਿਭਾਵੇ। ਦਸ ਇੰਦਰੀ, ਆ ਜਿਹੜੇ ਦਸ ਇੰਦਰੀਆਂ ਨੇਤਰ ਸਾਰੇ ਦਸ ਇੰਦਰੀ ਕਰ ਰਾਖੇ ਬਾਸ, ਤਾਂ ਕਿ ਆਤਮੈ। ਇਹ ਕੋਈ ਇਹ ਨਾ ਸਮਝੇ ਜੇ ਇੱਥੋਂ ਵਿਚਾਰ ਸੁਣਾਈ ਜਾ ਰਹੀ, ਬਹੁਤ ਔਖਾ ਕੰਮ ਹੈ, ਕਿਉਂਕਿ ਸਾਨੂੰ ਸਾਡਾ ਮਨ ਹੀ ਹੈ ਜਿਹਨੂੰ ਔਖਾ ਸਮਝੇਗਾ ਤੇ ਔਖਾ ਹੋਵੇਗਾ। ਜੇ ਮਨ 'ਚ ਚਾਅ ਪੈਦਾ ਹੋ ਗਿਆ ਨਾ, ਬਹੁਤ ਜਨਮ ਵਿਚਰੇ ਤੇ ਮਾਧੋ ਇਹ ਜਨਮ ਤੁਮਾਰੇ, ਚਾਅ ਪੈਦਾ ਹੋ ਗਿਆ। ਜੇ ਸਤਿਗੁਰ ਅੱਗੇ ਬੇਨਤੀ ਕਰਤੀ ਨਾ ਕਿ ਪਾਤਸ਼ਾਹ ਕਿਰਪਾ ਕਰੋ ਕਿ ਅਸੀਂ ਬੜੇ ਸਮੇਂ ਤੇ ਸੰਸਾਰ ਦੇ ਵਿੱਚ ਆਈ ਜਾ ਰਹੇ ਹਾਂ, ਜਾਈ ਜਾ ਰਹੇ ਹਾਂ, ਤੇ ਇਹ ਹੁਣ ਬਾਰ-ਬਾਰ ਸਾਨੂੰ ਇੱਥੇ ਆਉਣਾ ਨਾ ਪਵੇ, ਅਸੀਂ ਹੁਣ ਉਹ ਘਰ ਦੇ ਵਿੱਚ ਵਾਸਾ ਕਰ ਲਈਏ। ਤੇ ਗੁਰਮੁਖੋ ਜੇ ਕੋਈ ਜੀਵ ਸੋਚਦਾ ਕਿ ਸ਼ਾਇਦ ਦੁਬਾਰਾ ਮਰਨ ਤੋਂ ਬਾਅਦ ਮਨੁੱਖਾ ਜਾਮਾ ਮਿਲ ਜਾਣਾ ਤੇ ਸਾਡਾ ਭੁਲੇਖਾ। ਪਾਤਸ਼ਾਹ ਦੱਸ ਰਹੇ, ਕਹਿੰਦੇ ਮਾਨਸ ਜਨਮ ਦੁਰਲੱਭ ਹੈ, ਹੋਏ ਨਾ ਬਾਰੇ ਬਾਰ। ਇਹ ਬਾਰ-ਬਾਰ ਨਹੀਂ ਮਿਲਣਾ। ਇਹ ਪਤਾ ਨਹੀਂ ਕਿੰਨੀ ਵਾਰ ਧੀਆਂ ਪੁੱਤਰ ਪਹਿਲੇ ਵੀ ਮਿਲ ਗਏ ਸਾਨੂੰ, ਚੌਥਾ ਯੁੱਗ ਚੱਲ ਗਿਆ ਵਾ, ਪਰ ਪਾਤਸ਼ਾਹ ਕਹਿੰਦੇ ਇੱਥੇ ਮਨ ਜੋ ਆਈ ਜਾ ਰਹੇ ਜਾਈ ਜਾ ਰਹੇ। ਤੇ ਗੁਰੂ ਸਾਹਿਬ ਨੇ ਦਇਆ ਕੀਤੀ, ਸਾਨੂੰ ਤਰੀਕਾ ਦੱਸਿਆ।
ਵੀ ਤੁਸੀਂ ਗੁਰਮੁਖੋ ਗੁਰੂ ਦੀ ਸ਼ਰਨ 'ਚ ਜਾ ਕੇ ਇਹ ਸ਼ਬਦ ਦਾ ਅਭਿਆਸ ਕਰਕੇ ਮਨ ਨੂੰ ਨਿਰਮਲ ਕਰ ਲਓ, ਸ਼ੁੱਧ ਕਰ ਲਓ, ਉਹ ਜੀਂਦੇ ਜੀ ਘਰ 'ਚ ਵਾਸਾ ਕਰੋ। ਮੋਇਆਂ ਜਿਤ ਘਰ ਜਾਈਏ ਤਿਤ ਜੀਵਤਿਆਂ ਮਰਮਾਰ। ਅਨਹਦ ਸ਼ਬਦ ਸੁਹਾਵਣੇ, ਉਹ ਅਨਹਦ ਸ਼ਬਦ ਜਿਹੜੇ ਪਾਤਸ਼ਾਹ ਕਹਿੰਦੇ ਤੁਹਾਡੇ ਨਿੱਜ ਘਰ ਚੱਲ ਰਹੇ ਨੇ, ਉਹਨਾਂ ਦੀ ਸੇਵਾ ਕਰੋ ਜਾ ਕੇ। ਅਨਹਦ ਸ਼ਬਦ ਸੁਹਾਵਣੇ ਪਾਈਓ ਗੁਰੂ ਵਿਚਾਰ। ਪਾਤਸ਼ਾਹ ਦੱਸਦੇ ਅਨਹਦ ਬਾਣੀ ਪਾਈਏ ਹਉਮੈ ਹੋਏ ਵਿਨਾਸ਼। ਉਸ ਸ਼ਬਦ ਨੇ ਫਿਰ ਸਾਡੇ ਅੰਦਰੋਂ ਰੋਗ ਕੱਢ ਦੇਣੇ ਨੇ। ਸੋ ਗੁਰਮੁਖੋ ਇਹ ਸਾਡੀ ਦਵਾਈ, ਇਹ ਰੋਗਾਂ ਦੀ, ਸਰਬ ਦੁੱਖਾਂ ਕਾ ਔਖਦ ਨਾਮ। ਸੋ ਆਪਾਂ ਸਾਰਿਆਂ ਨੇ ਇਸ ਦਵਾਈ ਨੂੰ ਛਕਣਾ ਦਿਨ ਰਾਤ। ਆਪਾਂ ਦੂਜੇ ਦੀ ਚਿੰਤਾ ਨਹੀਂ ਕਰਨੀ, ਆਪਾਂ ਸੋਚੀ ਜਿਹੜੇ ਦੂਜੇ ਬਾਰੇ, ਆਪਣੀ ਚਿੰਤਾ ਕਰੋ ਕਿ ਪਾਤਸ਼ਾਹ ਸਾਨੂੰ ਇਹ ਨਾ ਹੋਵੇ ਸਰੀਰ ਛੱਡੀਏ ਫੇਰ ਮੁੜ ਕੇ ਆਉਣਾ ਪੈ ਜਾਏ। ਸੋ ਗੁਰਮੁਖੋ ਪਿਆਰਿਓ, ਐਨੀ ਸ਼ਬਦ ਦੀ ਵਿਚਾਰ ਪ੍ਰਵਾਨ ਕਰਨੀ, ਐਨੀ ਸ਼ਬਦ ਦੀ ਵਿਚਾਰ ਕਰਦੇ ਆ, ਸ਼ਬਦ ਦਾ ਅਭਿਆਸ ਕਰਦੇ ਆ, ਇੱਕ ਨਹੀਂ ਅਨੇਕਾਂ ਹੀ ਭੁੱਲਾਂ ਹੋ ਜਾਂਦੀਆਂ ਨੇ। ਆਪ ਰੱਬ ਰੂਪ ਸੰਗਤ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣ ਯੋਗ ਬਖਸ਼ ਲੈਣਾ ਜੀ। ਬਹੁਤ ਬਹੁਤ ਧੰਨਵਾਦ ਸਮੂਹ ਰੱਬ ਰੂਪੀ ਸੰਗਤ ਦਾ, ਕਿਉਂਕਿ ਗੁਰਮੁਖੋ ਬੜੇ ਕਿਰਪਾ ਦੇ ਨਾਲ ਇਹ ਸੰਗਤ ਬਖਸ਼ਿਸ਼ ਹੁੰਦੀ ਤੇ ਸੰਗਤ 'ਚ ਆਪ ਮਾਲਕ ਵਸਦਾ। ਜਿਵੇਂ ਅਸੀਂ ਬਾਣੀ 'ਚ ਪੜ੍ਹਦੇ ਨਾ, ਹਉ ਮਨ ਤਨ ਖੋਜੀ ਖੋਜ ਖੁਜਾਈ, ਕਿਉ ਪਿਆਰਾ ਪ੍ਰੀਤਮ ਮਿਲੇ ਮੇਰੀ ਮਾਈ। ਮਿਲ ਸਤ ਸੰਗਤ ਖੋਜ ਵਿਸਾਈ, ਵਿੱਚ ਸੰਗਤ ਹਰ ਪ੍ਰਭ ਵਸੈ ਜੀ। ਕਹਿੰਦੇ ਸਤ ਸੰਗਤ 'ਚ ਆ ਕੇ ਸਾਡਾ ਮਨ ਖੋਜਦਾ, ਹਉ ਮਨ ਤਨ ਖੋਜੀ, ਖੋਜੀ ਬਣਦਾ ਵਾ। ਕਿੱਦਾਂ ਅਸੀਂ ਖੋਜ ਕਰਨੀ, ਖੋਜ ਖੁਜਾਈ, ਕਿਉਂ ਪਿਆਰਾ ਪ੍ਰੀਤਮ ਮਿਲੇ, ਅਸੀਂ ਉਹ ਮਾਲਕ ਨੂੰ ਕਿੱਦਾਂ ਮਿਲਣਾ। ਇਹ ਸਤ ਸੰਗਤ ਦੀ ਨਿਸ਼ਾਨੀ ਹੈ। ਜਿੱਥੇ ਨਿੰਦਿਆ ਦੁਬਿਧਾ ਹੋਵੇ ਨਾ, ਭਾਵੇਂ ਅਸੀਂ ਉੱਥੇ ਬਹਿ ਕੇ ਨਿੰਦਿਆ ਸ਼ੁਰੂ ਕਰ ਦਈਏ, ਮਤ ਜਾਣੋ ਇਹ ਸਤ ਸੰਗਤ ਹੈ। ਪਾਤਸ਼ਾਹ ਕਹਿੰਦੇ ਇੱਦਾਂ ਹੀ ਗੁਰੂ ਦੀ ਹਜ਼ੂਰੀ 'ਚ ਛੱਪੜ ਬਣਾ ਛੱਡਣਾ ਇਹ, ਕਿਉਂਕਿ ਦੁਬਿਧਾ ਦਵੈਤ ਈਰਖਾ ਇਹਨਾਂ ਦੇ ਵਿੱਚ ਨਹੀਂ ਹੈ ਮਾਲਕ। ਪਾਤਸ਼ਾਹ ਦੱਸਦੇ ਨੇ ਐਸੀ ਸੰਗਤ ਜਿੱਥੇ ਨਾਮ ਜਪਿਆ ਜਾਂਦਾ, ਸਤ ਸੰਗਤ ਕੈਸੀ ਜਾਣੀ ਜਿੱਥੇ ਇੱਕੋ ਨਾਮ ਵਖਾਣੀ, ਇੱਕੋ ਨਾਮ ਹੁਕਮ ਹੈ ਨਾਨਕ ਸਤਿਗੁਰੂ ਦਿਆ ਵਜਾਏ ਜੀ। ਇਹ ਸਾਨੂੰ ਗਿਆਨ ਦਿੱਤਾ, ਇਹ ਵਿਚਾਰਨਾ ਸੀ ਗੁਰੂ ਸਾਹਿਬ ਦੀ ਬਾਣੀ ਤੋਂ। ਸੋ ਆਪ ਮਾਲਕ ਸੰਗਤ 'ਚ ਵਸਦਾ ਵੈ ਤੇ ਆਪ ਸਾਡੇ ਕੋਲੋਂ ਉਹ ਆਪਣੇ ਗੁਣ ਗਵਾਉਂਦਾ ਵੈ। ਸੋ ਸਾਰੀ ਸੰਗਤ ਦਾ ਧੰਨਵਾਦ। ਗੁਰਮੁਖ ਪਿਆਰੇ ਬੀਬੀ ਕੁਲਵੀਰ ਕੁਲਵਿੰਦਰ ਕੌਰ ਜੀ ਜੋ ਯੂ ਐਸ ਏ ਵਾਲੇ ਨੇ, ਭਾਈ ਨਿਸ਼ਾਨ ਸਿੰਘ ਜੀ, ਸਾਰੇ ਗੁਰਮੁਖ ਪਿਆਰੇ ਗੁਰਮੁਖੋ ਜੋ ਰਲ ਕੇ ਇਹ ਸਤਿਗੁਰਾਂ ਦੀ ਬਾਣੀ ਦਾ ਹੋਕਾ ਦੇ ਰਹੇ, ਸਾਰੇ ਗੁਰਮੁਖ ਪਿਆਰਿਆਂ ਦਾ ਧੰਨਵਾਦ। ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰੀ ਕਮੇਟੀ ਦਾ, ਸੇਵਾਦਾਰਾਂ ਦਾ, ਗੁਰੂ ਘਰ ਦੇ ਵਜ਼ੀਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਸਾਡੀ ਸਾਰਿਆਂ ਦੀ ਡਿਊਟੀ ਇਹ ਹੈ ਕਿ ਆਪਾਂ ਬਾਣੀ ਨੂੰ ਵੱਧ ਤੋਂ ਵੱਧ ਵਿਚਾਰੀਏ, ਜੀਵਨ ਨੂੰ ਦੱਸੀਏ, ਪ੍ਰੇਮ ਦਾ ਹੋਕਾ। ਗੁਰਬਾਣੀ ਹੀ ਅੱਜ ਸਾਡੇ ਕੋਲ, ਗੁਰਬਾਣੀ ਇਸ ਜੱਗ ਵਿੱਚ ਚਾਨਣ, ਜਿਹੜੀ ਸਾਨੂੰ ਇੱਕ ਕਰ ਸਕਦੀ, ਜਿਹੜੇ ਸਾਡੇ ਮਨਾਂ ਚੋਂ ਧੜੇਬਾਜ਼ੀਆਂ ਕੱਢ ਸਕਦੀ, ਹੋਰ ਕਿਸੇ ਜੀਵ ਦੇ ਵੱਸ ਦਾ ਕੰਮ ਨਹੀਂ ਹੈ। ਸੋ ਗੁਰਮੁਖੋ, ਸਾਰਿਆਂ ਦੇ ਚਰਨਾਂ 'ਚ ਬੇਨਤੀ ਸੀ, ਆਪ ਬਾਣੀ ਨੂੰ ਪੜ੍ਹਨਾ ਹੈ, ਵਿਚਾਰਨਾ ਹੈ ਤੇ ਸ਼ਬਦ ਦਾ ਅਭਿਆਸ ਦਿਨ ਰਾਤ ਜਦੋਂ ਕਰਾਂਗੇ, ਗਿਆਨ ਸਤਿਗੁਰਾਂ ਨੇ ਸਾਨੂੰ ਬਖਸ਼ਿਸ਼ ਕਰਨਾ। ਸੋ ਸਾਰੇ ਗੁਰਮੁਖ ਪਿਆਰਿਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਸੋ ਕੋਟਾਨ ਕੋਟ ਧੰਨਵਾਦ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਜੋ ਸਾਡੀ ਰਹਿਨੁਮਾਈ ਕਰ ਰਹੇ ਨੇ। ਸੋ ਐਸੇ ਗੁਰਮੁਖ ਪਿਆਰਿਆਂ ਦਾ ਧੰਨਵਾਦ ਗੁਰਮੁਖੋ, ਜਿਨ੍ਹਾਂ ਨੇ ਸਾਨੂੰ ਸਤਿਗੁਰਾਂ ਦੀ ਬਾਣੀ ਦੇ ਨਾਲ ਜੋੜਿਆ ਹੈ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰੂ ਸਤਿਗੁਰ ਸੰਗ ਗਿਰੇ ਹਮ ਥਾਪੇ। ਜਿਨ੍ਹਾਂ ਨੇ ਦੱਸਿਆ ਵੀ ਸਤਿਗੁਰਾਂ ਦੀ ਬਾਣੀ ਨੂੰ ਇਵੇਂ ਪੜ੍ਹਨਾ ਹੈ, ਇਵੇਂ ਵਿਚਾਰਨਾ ਹੈ, ਆ ਤੁਹਾਡੀ ਡਿਊਟੀ ਹੈ, ਆਪਣੀ ਕਿਰਤ ਵੀ ਕਰਨੀ ਹੈ ਤੇ ਨਾਲ ਦੀ ਨਾਲ ਇਹ ਸਤਿਗੁਰਾਂ ਦੀ ਬਾਣੀ ਦਾ ਹੋਕਾ ਘਰ ਘਰ ਜਾ ਕੇ ਦੱਸਣਾ ਹੈ। ਜਿਹੜੇ ਸੰਸਾਰ ਜੀਉ ਤਪਤ ਹੈ ਬਾਰੇ ਬਾਰ, ਤਪ ਤਪ ਖਪੈ ਬਹੁਤ ਬਿਕਾਰ, ਜੈ ਨਰ ਬਾਣੀ ਵਿਸਰ ਗਏ ਪੱਕਾ ਰੋਗੀ ਬਿਰਲਾ। ਜੋ ਬਹੁਤ ਸਤਿਕਾਰਯੋਗ ਸਾਡੇ ਉਸਤਾਦ ਟੀਚਰ, ਜਿਨ੍ਹਾਂ ਨੇ ਸਾਨੂੰ ਸਤਿਗੁਰਾਂ ਦੀ ਬਾਣੀ ਨਾਲ ਜੋੜਿਆ, ਮਹਾਂਪੁਰਖ ਭਾਈ ਸਾਹਿਬ ਭਾਈ ਸੇਵਾ ਸਿੰਘ ਤਰਮਾਲਾ ਜੀ, ਭਾਈ ਰਣਬੀਰ ਸਿੰਘ ਤਰਮਾਲਾ, ਬਾਨੀ ਗੁਰਦੁਆਰਾ ਪ੍ਰਭ ਮਿਲਣੇ ਕਾ ਚਾਉ, ਰੋੜੀ ਰੋਡ ਮੋਗਾ ਗੁਰਮੁਖੋ, ਜਿੱਥੋਂ ਇਹ ਸਤਿਗੁਰਾਂ ਦੀ ਬਾਣੀ ਦਾ ਪ੍ਰਚਾਰ ਦੇਸ਼ਾਂ ਵਿਦੇਸ਼ਾਂ 'ਚ, ਕੋਈ ਐਸਾ ਮੁਲਕ ਨਹੀਂ ਜਿੱਥੇ ਗੁਰੂ ਦੇ ਸਿੱਖ ਜਾ ਕੇ ਹੋਕਾ ਨਹੀਂ ਦਿੰਦੇ। ਉਹ ਕੋਈ ਪਿੰਡ ਨਹੀਂ, ਹਰ ਥਾਂ ਤੇ ਜਾ ਕੇ ਗੁਰਮੁਖੋ। ਹੁਸ਼ਿਆਰਪੁਰ ਜ਼ਿਲ੍ਹੇ 'ਚ ਪਿਛਲੇ ਮਹੀਨੇ ਬਹੁਤ ਵੱਡੇ ਪੱਧਰ ਤੇ ਲਾਗੇ ਸਮਾਗਮ ਹੋ ਕੇ ਹਟਿਆ। ਸੋ ਇਹ ਹੁਣ ਗੁਰਮੁਖ ਪਹਿਲੇ ਹਜ਼ੂਰ ਸਾਹਿਬ ਰਾਤ ਜਾਂਦੇ ਸਮਾਗਮ ਕਰਦੇ ਗਏ, ਸੋ ਤਿੰਨ ਦਿਨ ਉੱਥੇ ਹਜ਼ੂਰ ਸਾਹਿਬ ਪਹਿਰਾ। ਸੋ ਸਾਰਾ ਇਹ ਜੋ ਬਾਣੀ ਦਾ ਪ੍ਰਚਾਰ ਅਸੀਂ ਰਲ ਮਿਲ ਕੇ ਗੁਰਮੁਖੋ ਜੀਵਾਂ ਤੇ ਪਹੁੰਚਾਉਣਾ ਹੈ, ਤਾਂ ਜੋ ਸਾਡੇ ਮਨਾਂ 'ਚ ਜਿਹੜੇ ਦੁਬਿਧਾ ਦਵੈਤ ਭੇਦ ਆ ਜੇ, ਅਸੀਂ ਭਗਤੀ ਕਿਵੇਂ ਕਰਨੀ। ਸੋ ਇੱਕ ਵਾਰ ਫਿਰ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਕੋਟਾਨ ਕੋਟ ਧੰਨਵਾਦ ਹੈ। ਆਓ ਸਾਰੇ ਹੀ ਗੁਰਮੁਖੋ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।